ਸਾਹਿਬ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਬਖਸ਼ਿਸ਼ ਤੇ ਪਹਿਲੇ ਗੁਰੂ ਜੀ ਮੈਂ ਨਾ ਕੁਝ ਵਕਸ਼ਾ ਸ਼ੇਅਰ ਕਰਨੀ ਆ ਸੀ ਸੰਗਤ ਨਾਲ ਗੁਰੂ ਜੀ ਮੈਂ ਨਾ ਸੰਡੇ ਵਾਲੇ ਦਿਨ ਮੈਂ ਹਰ ਸੰਡੇ ਨੂੰ ਕੇਸ ਇਸ਼ਨਾਨ ਕਰਕੇ ਤੇਗ ਦਾ ਪ੍ਰਸ਼ਾਦ ਤਿਆਰ ਕਰਕੇ ਨਾ ਅਰਦਾਸ ਬੇਨਤੀ ਕਰਦੀ ਹੁੰਦੀ ਆ ਜਪ ਬਾਣੀ ਦਾ ਪਾਠ ਕਰਕੇ ਤੇ ਛੇ ਪੌੜੀਆਂ ਨਾਮ ਸਬ ਦੀਆਂ ਪੜ ਕੇ ਅਰਦਾਸ ਬੇਨਤੀ ਕਰਦੀ ਹੁੰਦੀ ਆ ਹਰ ਸੰਡੇ ਨੂੰ ਇਦਾਂ ਹੀ ਕਰਦੀ ਆ ਪਰ ਇਸ ਵਾਰ ਮੇਰੇ ਮਨ ਚ ਨਾ ਇੱਕ ਟੈਨਸ਼ਨ ਜੀ ਸੀ ਗੁਰਸੇਵਾ ਸਿੰਘ ਵੀਰ ਜੀ ਦੀ ਕਲਾਸ ਵਿੱਚ ਨਾ ਮੈਨੂੰ ਸ਼ਬਦ ਮਿਲਿਆ ਸੀ ਵਿਚਾਰ ਕਰਨ ਵਾਸਤੇ ਵੀਰਵਾਰ ਰਾਤ ਨੂੰ ਤੇ ਰਸਵੇ 10 ਵਜੇ ਕਰੀ ਸੀ ਵਿਚਾਰ ਤੇ ਮੈਨੂੰ ਬੜੀ ਟੈਨਸ਼ਨ ਹੈ ਮੈਨੂੰ ਕੁਝ ਆਉਂਦਾ ਜਾਂਦਾ ਨਹੀਂਗਾ ਮੈਂ ਕਿਵੇਂ ਵਿਚਾਰ ਕਰ ਲਵਾਂਗੀ ਕਿਵੇਂ ਬੋਲਾਂਗੀ ਸਾਰਾ ਕੁਝ ਸੰਗਤ ਦੇ ਸਾਹਮਣੇ ਬੋਲਣਾ ਲਾਈਵ ਬਹੁਤ ਔਖਾ ਜਿਹਾ ਲੱਗਦਾ ਸੀ ਤੇ ਮੈਂ ਅਰਦਾਸ ਬੇਨਤੀ ਦੇ ਵਿੱਚ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਗੁਰੂ ਪਾਤਸ਼ਾਹ ਜੀ ਮੈਂ ਦੇ ਸਿਰ ਤੇ ਹੱਥ ਰੱਖ ਕੇ ਤੁਸੀਂ ਆਪ ਹੀ ਵਿਚਾਰ ਕਰਵਾ ਲਿਓ ਮੈਨੂੰ ਕੁਝ ਨਹੀਂ ਆਉਣਾ ਆਉਂਦਾ ਤੇ ਵੈਗੁਰੇ ਅਰਦਾਸ ਬੇਤੀ ਕਰਕੇ ਨਾ ਤੇ ਫਿਰ ਮੈਂ ਪ੍ਰਸ਼ਾਦ ਬੱਚਿਆਂ ਨੂੰ ਦੇ ਕੇ ਆਪ ਵੀ ਥੋੜਾ ਛੱਕ ਕੇ ਤੇ ਮੈਂ ਸਿਮਰਨ ਲਾ ਲਿਆ ਕੋਲ ਫੋਨ 'ਤੇ ਸਿਮਰਨ ਲਾ ਕੇ ਕਰਦੇ ਸਿਮਰਨ ਦੇ ਕਰਦੀ ਅਜੇ ਪਤਾ ਨਹੀਂ ਮੈਨੂੰ ਲੱਗਾ ਕਦੋਂ ਸੁਰਤੀ ਲੱਗ ਗਈ ਤੇ ਸੁਰਤੀ ਲੱਗ ਗਈ ਤੇ ਪੁਰਸਾਭ ਨਾ ਮੈਨੂੰ ਗੁਰਦੁਆਰਾ ਸਾਹਿਬ ਲੈ ਗਏ ਚਰਨ ਧੂੜ 'ਚ ਮੈਂ ਖੜੀ ਆਂ ਸੰਗਤ ਦੇ ਜੋੜਿਆਂ ਵਿੱਚ ਖੜੀ ਆਂ ਉਸ ਤੋਂ ਬਾਅਦ ਸੰਗਤ ਜਿਹੜੀ ਹੈ ਨਾ ਉੱਪਰ ਨੂੰ ਫੌੜੀਆਂ ਜੀਆਂ ਉਤਰੀ ਜਾਂਦੀ ਹੈ ਮੈਂ ਕਿਹਾ ਇੱਧਰ ਕੀ ਹੈ ਕਹਿੰਦੇ ਤਾਂ ਠੰਡਾ ਬੁਰਜਾ ਮੈਂ ਵੀ ਉਹ ਸੰਗਤ ਦੇ ਨਾਲ ਨਾਲ ਹੀ ਉਤਰੀ ਗਈਆਂ ਉੱਪਰ ਤੇ ਉੱਪਰ ਉਹ ਪੁਰਾਣੇ ਟਾਈਮ ਦਾ ਜਦੋਂ ਕਿ ਮਾਤਾ ਗੁਜਰੀ ਸੀਗੇ ਉਸ ਟਾਈਪ ਦਾ ਟਾਈਮ ਦਾ ਜਿਹੜਾ ਨਾ ਠੰਡਾ ਬੁਰਜਾ ਕਹਿੰਦੇ ਆ ਉਹੀ ਥੰਮ ਆ ਸੰਗਤ ਕਹਿੰਦੀ ਆਹੀ ਥੰਮ ਆ ਜਿੱਥੇ ਮਾਤਾ ਗੁਜਰੀ ਜੀ ਬੈਠੇ ਸੀ ਤੇ ਬੱਚਿਆਂ ਨੂੰ ਲੈ ਕੇ ਸਹਿਬਜ਼ਾਦਿਆਂ ਨੂੰ ਲੈ ਕੇ ਬੈਠੇ ਸੀ ਤੇ ਵੈਗੁਰੂ ਮੈਂ ਉੱਥੇ ਨਮਸਕਾਰ ਕਰਕੇ ਫਿਰ ਉਹਨਾਂ ਪੌੜੀਆਂ ਤੋਂ ਈ ਥੱਲੇ ਆ ਗਈਆਂ ਮੈਨੂੰ ਫੀਲ ਹੁੰਦਾ ਕਿ ਮੈਂ ਉਹਨਾਂ ਪੌੜੀਆਂ ਤੋਂ ਥੱਲੇ ਆਈਆਂ ਯਾਦ ਆ ਤੇ ਉਸ ਤੋਂ ਬਾਅਦ ਵੈਗੁਰੂ ਜੀ ਥੱਲੇ ਸੰਗਤ ਤੇ ਕਾਫੀ ਸੰਗਤ ਤੇ ਸੰਗਤ ਦੇ ਵਿੱਚ ਇੱਕ ਸਿੰਘ ਨੇ ਉਹਨਾਂ ਨੇ ਸ਼੍ਰੀ ਸਾਹਿਬ ਪਾਈ ਆ ਚਿੱਟੇ ਬਸਤਰ ਤੇ ਵੈਗੁਰੂ ਉਹਨਾਂ ਦੇ ਚਿਹਰੇ ਵੱਲ ਨਹੀਂ ਵੇਖਿਆ ਜਾਂਦਾ ਇੰਨਾ ਪ੍ਰਕਾਸ਼ ਹੋਣਾ ਦੇ ਚਿਹਰੇ ਤੇ ਵਾਈਟ ਵਾਈਟ ਬਹੁਤ ਵਾਈਟ ਆ ਬਹੁਤ ਪ੍ਰਕਾਸ਼ ਆ ਮੇਰੇ ਕੋਲ ਵੀ ਦੇਖਦੀਆਂ ਮੈਂ ਤੋ ਵੇਖਿਆ ਨਹੀਂ ਜਾਂਦਾ ਮੈਨੂੰ ਉਹਨਾਂ ਨੇ ਕਿਹਾ ਏ ਵੀਰਵਾਰ ਨੂੰ ਨਾ ਤੂੰ ਬੱਡਾ ਸ਼ਰੀਪਾ ਪਾ ਕੇ ਆਈ ਤੈਨੂੰ ਅਮਰਤ ਦੇਣਾ ਮੈਂ ਕਿਹਾ ਅਮਰਤ ਤੇ ਮੈਂ ਸ਼ੱਕਿਆ ਏ ਆਂਦੇ ਨੇ ਨਹੀਂ ਅਮਰਤ ਰਸ ਦੇਣਾ ਏ ਮੈਂ ਅੱਛਾ ਨੂੰਹੇਂ ਚੋਕ ਕਿ ਅਮਰਤ ਰਸ ਦੇਣਾ ਏ ਵੈਗਰੂ ਇੱਕ ਦਮ ਮੈਨੂੰ ਮੈਂ ਉੱਠ ਕੇ ਬੈਠ ਗਈ ਆ ਤੇ ਸਰੀਰ ਮੇਰਾ ਬਿਲਕੁਲ ਲੋਕਾ ਮਿਲ ਕੋ ਦਿਲ ਲਿਆ ਹੀ ਨਹੀਂ ਜਾਂਦਿਆ ਬਿਲਕੁਲ ਲੋਕਾ ਤੇ ਉਸ ਤੋਂ ਬਾਅਦ ਉੱਥੇ ਸ਼ਹੀਦ ਸਿੰਘ ਕਿੰਨੇ ਸਾਰੇ ਨੇ ਸ਼ਹੀਦ ਸਿੰਘ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨ ਵਾਸਤੇ ਲੈ ਕੇ ਜਾਂਦੇ ਨੇ ਪੰਡਾਲ ਹੈ ਸਾਹਮਣੇ ਪੰਡਾਲ ਦੇ ਵਿੱਚ ਉੱਥੇ ਗੁਰ ਸ਼ਬਦ ਵਿਚਾਰ ਹੋਣੀ ਆ ਤੇ ਉੱਥੇ ਜਾਂਦੇ ਨੇ ਤੇ ਮੈਂ ਵੀ ਪਿੱਛੇ-ਪਿੱਛੇ ਚੱਲੇ ਗਈਆਂ ਤੇ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਅੱਥਾਟੇ ਕੇ ਤੇ ਮੈਂ ਸੰਗਤ ਵਿੱਚ ਬਹਿ ਗਈਆਂ ਮੈਨੂੰ ਜਗ੍ਹਾ ਪਸੰਦਾ ਮਤਲਬ ਨਾ ਪਿੱਛੇ ਬੈਠਣਾ ਹੈ ਤੇ ਨਾ ਜ਼ਿਆਦਾ ਅੱਗੇ ਬੈਠਣਾ ਹੈ ਵਿੱਚ ਜੇ ਜਗ੍ਹਾ ਪਸੰਦਾ ਜਿੱਥੇ ਬਿਲਕੁਲ ਸਾਫ਼ ਸੁਣਦਾ ਹੋਵੇ ਉੱਥੇ ਬੈਠ ਕੇ ਮੈਂ ਸ਼ਬਦ ਵਿਚਾਰ ਸੁਨੇ ਆ ਵਿਚਾਰ ਕੀ ਸੁਨੇ ਆ ਇਹ ਨਹੀਂ ਮੈਨੂੰ ਯਾਦ ਤੇ ਫਿਰ ਉਥੋਂ ਵਾਪਸ ਆਈਆਂ ਜਦੋਂ ਵਾਪਸ ਆਈਆਂ ਤਾਂ ਮੈਨੂੰ ਇਦਾਂ ਪਹਿਸੋਸ ਹੁੰਦਾ ਕਿ ਗੁਰੂ ਸਾਹਿਬ ਮੇਰੇ ਨਾਲ ਨਾਲ ਹੀ ਨੇ ਤੇ ਸਰੀਰ ਮੇਰਾ ਬਿਲਕੁਲ ਲੋਕਾ ਸੁੰਨਾ ਮੇਰੇ ਕੋਲ ਹਿੱਲਿਆ ਵੀ ਨਹੀਂ ਜਾਂਦਿਆ ਤੇ ਵਾਹਿਗੁਰੂ ਜੀ ਜਿਹੜੀ ਅੰਮ੍ਰਿਤ ਰਸ ਵਾਲੀ ਗੱਲ ਸੀ ਨਾ ਜਿਵੇਂ ਵੀਰਵਾਰ ਨੂੰ ਕਿਹਾ ਤੁਸੀਂ ਆਉਣਾ ਹੈ ਚਵੰਟੀ ਸ਼ਰੀਰ ਸਾਹਿਬ ਪਾ ਕੇ ਤੇ ਵਾਹਿਗੁਰੂ ਜੀ ਵੀਰਵਾਰ ਮੇਰੀ ਸ਼ਬਦ ਵਿਚਾਰ ਸੀ ਤੇ ਉਹ ਹੋ ਗਈ ਹੈ ਨਾ ਸ਼ਬਦ ਵਿਚਾਰ ਵੀਰਵਾਰ ਹੋਈ ਯਾਨੀ ਕਿ ਕੱਲ ਹੋਈ ਵਾਹਿਗੁਰੂ ਜੀ ਸ਼ਬਦ ਵਿਚਾਰ ਮੈਨੂੰ ਪਤਾ ਹੀ ਨਹੀਂ ਗੁਰੂ ਸਾਹਿਬ ਨੇ ਕਿਵੇਂ ਕਰਵਾਈ ਏ ਆਪਣਾ ਸਿਰ ਤੇ ਹੱਥ ਰੱਖ ਕੇ ਕਰਵਾਈ ਇਹ ਵੀ ਇੱਕ ਬਖਸ਼ਿਸ਼ ਸੀ ਇਹ ਵੀ ਮੈਂ ਸ਼ੇਅਰ ਕਰਾਂ ਕਿ ਜਦੋਂ ਵੀਚਾਰ ਸ਼ੁਰੂ ਕੀਤੀ ਨਾ ਮੈਨੂੰ ਮੈਂ ਸੁਣੀ ਜਾਂਦੀਆਂ ਕੰਨਾਂ ਦੇ ਨਾਲ ਤੇ ਐਦਾਂ ਮੈਨੂੰ ਸੋਚਦੀਆਂ ਕੌਣ ਬੋਲਦਾ ਪਿਆ ਬੋਲਦੇ ਤੇ ਵਿਚਾਰ ਨਹੀਂ ਆ ਪਰ ਮੈਨੂੰ ਨਹੀਂ ਪਤਾ ਕੌਣ ਬੋਲਦਾ ਪਿਆ ਗੁਰੂ ਸਾਹਿਬ ਆ ਵੀ ਬੋਲਦੇ ਸੀ ਮੈਂ ਕਹਿੰਦੀ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਮੈਂ ਨਹੀਂ ਸਿੰਘ ਹੋ ਗਈ ਉਹ ਗੁਰੂ ਸਾਹਿਬ ਬੋਲਦੇ ਸੀ ਫਿਰ ਜਿਹੜੀ ਅਮਰਤ ਰਸ ਦੀ ਗੱਲ ਕੀਤੀ ਹੈ ਉਸ ਟਾਈਮ ਨਾਲ ਵਿਚਾਰ ਕਰਨ ਤੋਂ ਬਾਅਦ ਮੇਰੇ ਅੰਦਰ ਗਲੇ ਦੇ ਵਿੱਚ ਮੈਨੂੰ ਮਹਿਸੂਸ ਹੋਇਆ ਕਿ ਕੁਝ ਮਿੱਠਾ ਮਿੱਠਾ ਆਇਆ ਹੈ ਹਲਕਾ ਹਲਕਾ ਜਿਆਦਾ ਨਹੀਂ ਮੈਂ ਉਦੋਂ ਹੀ ਸਾਂਝਾ ਵੀ ਕੀਤਾ ਸੀਗਾ ਗੁਰੂ ਜੀ ਅਸਾਂ ਜਿਵੇਂ ਹਿੱਤੀ ਨਾ ਇਹ ਗੱਲ ਸੱਚੀ ਵੀ ਕੀਤੀ ਸੀਗੀ ਮੈਨੂੰ ਮਹਿਸੂਸ ਹੋਇਆ ਹਲਕਾ ਹਲਕਾ ਮਹਿਸੂਸ ਹੋਇਆ ਗੁਰੂ ਸਾਹਿਬ ਨੇ ਅਮਰਤ ਰਾਸ ਵੀ ਸੁੰਤਾ ਗੁਰੂ ਸਾਹਿਬ ਬਹੁਤ ਪੱਕੇ ਸ਼ਕਾਰ ਕਰਦੇ ਬਹੁਤ ਪਿਆਰ ਕਰਦੇ ਨੇ ਆਪਣੇ ਜੀ ਪੁੱਤਰ ਨੂੰ ਜੀ ਪੁੱਤਰ ਬਣੇ ਤਾਂ ਸਹੀ ਗੁਰੂ ਸਾਹਿਬ ਦੇ ਅਸੀਂ ਬਣਦੇ ਹੀ ਸਾਡੇ 'ਚ ਕਮੀਆਂ ਨੇ ਅਸੀਂ ਕਮੀਆਂ ਦੇ ਭਰੇ ਪਏ ਆ ਗੁਰੂ ਸਾਹਿਬ ਤੇ ਗੱਲ ਨਾਲ ਲਾਉਂਦੇ ਨੇ ਉਹ ਤੇ ਆਉਂਦੇ ਨੇ ਮੇਰਾ ਜੀ ਪੁੱਤਰ ਆਵੇ ਮੈਂ ਕਰਨ ਨਾਲ ਲਾਵਾਂ ਅਸੀਂ ਆਪ ਹੀ ਨਹੀਂ ਲੱਗਦੇ ਤੁਸੀਂ ਇੱਧਰ ਉੱਤਰ ਬੱਚੇ ਸਰਦੇ ਆ ਵੈਗੁਰੂ ਜੀ ਤੋਂ ਮੇਰਾ ਸਰੀਰ ਬਿਲਕੁਲ ਸੁੰਨ ਸੀ ਨਾ ਤੇ ਮੇਰੇ ਕੋ ਹਿੱਲਿਆ ਵੀ ਨਹੀਂ ਸੀ ਜਾ ਰਿਹਾ ਤੇ ਬੇਟਾ ਮੇਰਾ ਬਾਹਰੋਂ ਆਇਆ ਨਾ ਕਿਦੋਂ ਉਹ ਦਰਵਾਜ਼ਾ ਸਾਰਾ ਥੋੜਾ ਟਾਈਟ ਖੁੱਲਦਾ ਜਦੋਂ ਉਹਨੇ ਖੋਲਿਆ ਫੇਰ ਮੈਨੂੰ ਬੜੇ ਜ਼ੋਰ ਦੀ ਝਟਕਾ ਲੱਗਾ ਦੂ ਝਟਕਾ ਲੱਗਾ ਤਾਂ ਫਿਰ ਮੈਨੂੰ ਇਦਾਂ ਮਹਿਸੂਸ ਹੋਇਆ ਕਿ ਮੇਰੇ ਸ਼ਰੀਰ ਦੇ ਅੰਦਰ ਕੁਝ ਵਾਪਸ ਆਇਆ ਤੇ ਬਾਹਾਂ ਦਾ ਹੱਥਾਂ ਦਾ ਪੈਰਾਂ ਦਾ ਨਾ ਲੋਕ ਫੁੱਲ ਗਿਆ ਫਿਰ ਖੁੱਲਿਆ ਲੋਕ ਤੇ ਫਿਰ ਮੈਨੂੰ ਸੁਰਤ ਆਈ ਫਿਰ ਇਹ ਦਿਲ ਕਰੇ ਕਿ ਮੈਂ ਸਿਮਰਨ ਕਰੀ ਜਾਵਾਂ ਕਰੀ ਜਾਵਾਂ ਇਹ ਨਾਮ ਬੇਰਾਗ ਆਇਆ ਹੈ ਨਾਮ ਬੇਰਾਗ ਆਇਆ ਕਿ ਗੁਰੂ ਸਾਹਿਬ ਤੁਸੀਂ ਕਿੰਨੇ ਬਿਆੰਤੋ ਕਿੰਨੀਆਂ ਬਖਸ਼ਿਸ਼ਾਂ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ